Punjab ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੂੰ ਆਪਣੇ ਅਲਾਟ ਕੀਤੇ ਮਕਾਨ ਨੂੰ ਖਾਲੀ ਕਰਨਾ ਪਏਗਾ। ਰਾਜਾ ਵੜਿੰਗ ਔਰ ਸੁਖਜਿੰਦਰ ਰੰਧਾਵਾ ਨੂੰ ਨੋਟਿਸ ਜਾਰੀ ਹੋ ਗਿਆ। ਜੀ ਹਾਂ, ਨਵੇਂ ਸੰਸਦ ਮੈਂਬਰ ਚੁਣੇ ਜਾਣ ਤੋਂ ਬਾਅਦ ਹੁਣ ਜੋ ਵਿਧਾਇਕ ਸੀਗੇ ਪਹਿਲਾਂ, ਤਾਂ ਉੱਥੋਂ ਉਹਨਾਂ ਨੇ ਆਲਰੇਡੀ ਅਸਤੀਫਾ ਦੇ ਦਿੱਤਾ ਸੀਗਾ, ਤਾਂ ਹੁਣ ਉਹਨਾਂ ਨੂੰ ਜਿਹੜੇ ਸਰਕਾਰ ਦੇ ਵੱਲੋਂ ਹੋਸਟਲ, ਐਮਐਲਏ ਹੋਸਟਲ ਜੋ ਅਲਾਟ ਕੀਤੇ ਜਾਂਦੇ ਨੇ, ਤਾਂ ਉਹ ਕੋਠੀ ਜਿਹੜੀ ਹੈ ਖਾਲੀ ਕਰਨੀ ਪਊਗੀ। ਇਹ ਸਮਾਂ ਉਹਨਾਂ ਨੂੰ ਦੇ ਦਿੱਤਾ ਗਿਆ ਸੀਗਾ ਕਿ ਵੀਹ ਜੂਨ ਤੋਂ ਬਾਅਦ ਪੰਦਰਾਂ ਦਿਨਾਂ ਦੇ ਵਿੱਚ ਤੁਸੀਂ ਇਹਨੂੰ ਖਾਲੀ ਕਰ ਲਓ, ਪਰ ਹਜੇ ਤੱਕ ਉਹਨਾਂ ਨੇ ਖਾਲੀ ਨਹੀਂ ਕੀਤਾ ਹੈਗਾ, ਕਿਉਂਕਿ ਸਮਾਂ ਜਿਹੜਾ ਹੈਗਾ ਹੋਰ ਵੀ ਅੱਗੇ ਜਿਹੜੀ ਡਿਊਰੇਸ਼ਨ ਆ ਉਹ ਤੋਂ ਵੱਧ ਹੋ ਸਕਦਾ ਹੈਗਾ ਔਰ ਇਹ ਲਾਜ਼ਮੀ ਹੈ ਕਿ ਉਹਨਾਂ ਨੂੰ ਹੁਣ ਕੋਠੀ ਜਿੱਥੇ ਉਹ ਰਹਿ ਰਹੇ ਨੇ ਛੱਡਣੀ ਪਊਗੀ। ਹਾਲਾਂਕਿ ਜਿੰਨਾ ਟਾਈਮ ਉਹ ਉੱਥੇ ਰਹਿਣਗੇ, ਉੱਥੇ ਉਹਨਾਂ ਨੂੰ ਓਨਾ ਕਿਰਾਇਆ ਜਿਹੜਾ ਉੱਥੋਂ ਦਾ ਭਰਨਾ ਪਏਗਾ। Punjab ਵਿਧਾਨ ਸਭਾ ਨੇ ਨਵੇਂ ਚੁਣੇ ਗਏ ਸਾਂਸਦਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਸੁਖਜਿੰਦਰ ਸਿੰਘ ਰੰਧਾਵਾ ਨੂੰ ਵਿਧਾਇਕ ਦੇ ਤੌਰ ਤੇ ਉਹਨਾਂ ਨੂੰ ਅਲਾਟ ਕੀਤੇ ਗਏ ਹੋਸਟਲਸ ਨੂੰ ਖਾਲੀ ਕਰਨ ਦੇ ਆਦੇਸ਼ ਜਾਰੀ ਕੀਤੇ ਨੇ। ਨਿਯਮਾਂ ਦੇ ਮੁਤਾਬਕ ਉਹਨਾਂ ਨੇ ਵੀਹ ਜੂਨ ਤੋਂ ਪੰਦਰਾਂ ਦਿਨਾਂ ਦੇ ਅੰਦਰ ਇਹ ਮਕਾਨ ਜੋ ਅਲਾਟ ਕੀਤੇ ਗਏ ਸੀ ਉਹ ਖਾਲੀ ਕਰਨ ਦੇ ਆਦੇਸ਼ ਜਾਰੀ ਕੀਤੇ ਨੇ। ਹਾਲਾਂਕਿ ਉਹ ਜਿਹੜਾ ਸਮਾਂ ਤੈਅ ਕੀਤਾ ਗਿਆ ਸੀ ਉਹਦੀ ਡਿਊਰੇਸ਼ਨ ਤੋਂ ਬਾਅਦ ਕੁਝ ਸਮਾਂ ਉੱਥੇ ਰਹਿ ਸਕਦੇ ਨੇਗੇ। ਇਸ ਦੌਰਾਨ ਉਹਨਾਂ ਨੂੰ ਉਹਦਾ ਉਚਿਤ ਕਿਰਾਇਆ ਦੇਣਾ ਹੋਊਗਾ। ਕਾਂਗਰਸ ਨੇਤਾ ਸੁਖਜਿੰਦਰ ਰੰਧਾਵਾ ਗੁਰਦਾਸਪੁਰ ਤੋਂ ਸੰਸਦ ਚੁਣੇ ਗਏ ਨੇ, ਜੋ ਪਹਿਲਾਂ ਡੇਰਾ ਬਾਬਾ ਨਾਨਕ ਤੋਂ ਵਿਧਾਇਕ ਸੀ, ਔਰ ਜਦੋਂ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਗਿੱਦੜਬਾਹਾ ਤੋਂ ਵਿਧਾਇਕ ਨੇ, ਤਾਂ ਉਹਨਾਂ ਨੇ ਆਲਰੇਡੀ ਉੱਥੋਂ ਅਸਤੀਫਾ ਦੇ ਕੇ ਤਾਂ ਹੁਣ ਉਹ ਸਾਬਕਾ ਵਿਧਾਇਕ ਬਣ ਗਏ ਤੇ ਹੁਣ ਸੰਸਦ ਮੈਂਬਰ ਦੇ ਤੌਰ ਤੇ ਉਹਨਾਂ ਨੇ ਹਲਫ ਲੈ ਲਿਆ ਸੀਗਾ ਤੇ ਲੁਧਿਆਣਾ ਤੋਂ ਸੰਸਦ ਮੈਂਬਰ ਚੁਣੇ ਗਏ। ਤਾਂ ਦੋਨਾਂ ਨੇ ਆਪਣੇ ਵਿਧਾਇਕ ਅਹੁਦੇ ਤੋਂ ਅਸਤੀਫਾ ਦਿੱਤਾ ਔਰ ਵਿਧਾਨ ਸਭਾ ਕੁਲਤਾਰ ਸਿੰਘ ਸੰਧਵਾਂ ਹੋਣਾਂ ਨੇ, ਸਪੀਕਰ ਨੇ ਇਹਨਾਂ ਦਾ ਅਸਤੀਫਾ ਜਿਹੜਾ ਸੀਗਾ ਉਹ ਸਵੀਕਾਰ ਕਰ ਲਿਆ ਔਰ ਹੁਣ ਅਜਿਹੇ ਦੇ ਵਿੱਚ ਇਹਨਾਂ ਨੂੰ ਜੋ ਹੋਸਟਲ ਅਲਾਟ ਹੋਏ ਨੇ ਉਹ ਖਾਲੀ ਕਰਨੇ ਪੈਣੇ ਨੇ। ਤਾਂ ਜੋ ਡਿਟੇਲ ਹੈ ਤੁਹਾਨੂੰ ਇੱਕ ਵਾਰ ਮੋਟੀ-ਮੋਟੀ ਅਸੀਂ ਪੜ੍ਹ ਕੇ ਸੁਣਾ ਦਿੰਦੇ ਹਾਂ। ਨਿਯਮਾਂ ਦੇ ਮੁਤਾਬਕ ਜਦੋਂ ਕਿਸੇ ਵਿਧਾਨ ਸਭਾ ਮੈਂਬਰ ਨੂੰ ਕੋਈ ਮਕਾਨ, ਫਲੈਟ, ਨੌਕਰ ਕੁਆਟਰ, ਗੈਰਾਜ ਆਦਿ ਅਲਾਟ ਹੁੰਦਾ ਤਾਂ ਅਗਰ ਉਹ ਮੈਂਬਰ ਨਹੀਂ ਰਹਿੰਦਾ ਤਾਂ ਉਸਨੂੰ ਪੰਦਰਾਂ ਦਿਨਾਂ ਦੇ ਵਿੱਚ ਇਹ ਖਾਲੀ ਕਰਨਾ ਹੁੰਦਾ। ਅਗਰ ਉਹ ਕਿਸੇ ਕਾਰਨ ਅਗਲੇ ਪੰਦਰਾਂ ਦਿਨ 'ਚ ਮਕਾਨ ਖਾਲੀ ਨਹੀਂ ਕਰ ਰਹੇ ਤਾਂ ਉਹਨਾਂ ਨੂੰ ਜਿਹੜਾ ਉਹਨਾਂ ਤੋਂ ਕਿਰਾਇਆ ਵਸੂਲਿਆ ਜਾਂਦਾ ਹੈ ਔਰ ਇਸ ਤੋਂ ਬਾਅਦ ਉਹ ਜੇ ਉਹ ਫਿਰ ਵੀ ਨਹੀਂ ਖਾਲੀ ਕਰਦੇ ਤਾਂ ਮਕਾਨ ਦਾ ਕਿਰਾਇਆ ਇੱਕ ਸੌ ਸੱਠ ਗੁਣਾ ਜ਼ਿਆਦਾ ਵਸੂਲਿਆ ਜਾਂਦਾ। ਇਸ ਸੰਬੰਧੀ ਮਕਾਨ ਖਾਲੀ ਕਰਨ ਦੇ ਲਈ ਭੇਜੇ ਗਏ ਆਦੇਸ਼ ਦੇ ਵਿੱਚ ਇਹ ਸਾਫ਼ ਲਿਖਿਆ ਗਿਆ। ਸੋ ਇਹ ਕੁਝ ਗੱਲਾਂ ਨੇਗੀਆਂ। ਸੋ ਇਹਨਾਂ ਦੇ ਮੁਤਾਬਿਕ ਹੁਣ ਉਹਨਾਂ ਨੂੰ ਆਪਣੇ ਐਮਐਲਏ ਹੋਸਟਲ ਜਿਹੜੇ ਨੇ ਉਹ ਖਾਲੀ ਕਰਨੇ ਪੈਣਗੇ।